ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਹਾਲਾਤ ਜਿਹੜੇ ਨੇ ਬਾਰਡਰਾਂ ਦੇ ਉੱਪਰ ਸਖਤ ਹੈਗੇ ਨੇ। ਜਦੋਂ ਦੇ ਡੋਨਲਡ ਟਰੰਪ ਸਾਹਿਬ ਸੱਤਾ ਦੇ ਵਿੱਚ ਆਏ ਨੇ, ਬਾਰਡਰਾਂ ਦੇ ਉੱਪਰ ਚਿੜੀ ਵੀ ਫੜਕਣ ਨਹੀਂ ਦੇ ਰਹੇ ਹੈਗੇ, ਪਰ ਸਾਡੇ ਲੋਕ ਫਿਰ ਵੀ ਨਹੀਂ ਟਲਦੇ, ਬਾਰਡਰਾਂ ਦੇ ਉੱਪਰ ਆਈ ਜਾ ਰਹੇ ਨੇ, ਆਈ ਜਾ ਰਹੇ ਨੇ। ਪਤਾ ਨਹੀਂ ਕਿਹੜੀ ਮਿੱਟੀ ਦੇ ਬਣੇ ਨੇ ਲੋਕ। ਜਦੋਂ ਪਤਾ ਹੋਵੇ ਕਿ ਸੀਨਿਆਂ 'ਚ ਛੇਕ ਹੋਣਗੇ, ਫਿਰ ਕਰੂਗਾ ਕੀ ਬੰਦਾ? ਵੀ ਅੱਗੇ ਹਾਲਾਤ ਤਾਂ ਪਹਿਲਾਂ ਹੀ ਮਾੜੇ ਨੇ ਤੇ ਪਤਾ ਵੀ ਤਸੀਹੇ ਮਿਲਣੇ ਨੇ, ਪਤਾ ਕਿ ਜਦੋਂ ਬਾਰਡਰ ਤੇ ਆਏ ਤੁਸੀਂ ਤਾਂ ਗ੍ਰਿਫਤਾਰ ਕਰਕੇ ਤੇ ਇਹਨਾਂ ਲੰਬਾ ਸਮਾਂ ਤੁਹਾਨੂੰ ਜੇਲ੍ਹ 'ਚ ਡੱਕਣਾ ਹੈਗਾ, ਤੇ ਫਿਰ ਵੀ ਸਾਡੇ ਲੋਕ ਟਲਦੇ ਨਹੀਂ ਹੈਗੇ। ਇੱਕ ਖਬਰ ਆ ਰਹੀ ਹੈ ਜੀ ਸਾਹਮਣੇ, ਅੰਕੜਾ ਬੜਾ ਹੈਰਾਨ ਕਰ ਦੇਣ ਵਾਲਾ ਹੈ ਕਿ ਡੋਨਲਡ ਟਰੰਪ ਦੇ ਪ੍ਰਸ਼ਾਸਨ ਕਾਲ ਦੇ ਵਿੱਚ ਵੀ ਵੱਡੀ ਪੱਧਰ ਤੇ ਭਾਰਤੀ ਜਿਹੜੇ ਨੇ ਅਮਰੀਕਾ ਦੇ ਬਾਰਡਰ ਦੇ ਉੱਪਰ ਆਏ ਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਹੈਗਾ। ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ, ਖਬਰ ਤੇ ਸਾਂਝ ਪਾਉਣਗੇ।
ਬਿਲਕੁਲ ਝੰਡ ਸਾਹਿਬ, ਇਹ ਖਬਰ ਜਿਹੜੀ ਹੈ ਬਹੁਤ ਹੀ ਹੈਰਾਨ ਕਰਨ ਵਾਲੀ ਹੈ ਕਿ ਅਮਰੀਕਾ ਦੇ ਹਾਲਾਤ ਜਿਹੜੇ ਆ ਉਹ ਸਾਰੀ ਦੁਨੀਆ ਨੂੰ ਪਤਾ ਹੈ ਕਿ ਰੋਜ਼ਾਨਾ ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਗੱਲਾਂ ਬਾਤਾਂ ਆ ਉਹ ਹੋ ਰਹੀਆਂ ਕਿ ਕੀ ਕੁਛ ਇੱਥੇ ਵਾਪਰ ਰਿਹਾ, ਕਿੱਦਾਂ ਦੇ ਹਾਲਾਤ ਬਣੇ ਹੋਏ ਆ, ਕਿਵੇਂ ਲੋਕਾਂ ਨੂੰ ਇੱਥੋਂ ਫੜ ਫੜ ਕੇ ਡਿਪੋਰਟ ਕੀਤਾ ਜਾ ਰਿਹਾ ਤੇ ਜਿਹੜੇ ਲੋਕ ਇੱਥੇ ਰਹਿ ਰਹੇ ਆ ਉਹਨਾਂ ਨੂੰ ਵੀ ਕਿਵੇਂ ਖਤਰਾ ਮੰਡਰਾ ਰਿਹਾ ਹੈਗਾ ਆਪਣੀ ਇੱਥੇ ਰਹਿਣ ਦਾ। ਗੱਲ ਕੀਤੀ ਜਾਵੇ ਕਿ ਆਹ ਜਿਹੜੀ ਖਬਰ ਹੈ ਨਾ, ਇਹ ਜਦੋਂ ਅਸੀਂ ਲੋਕਾਂ ਨਾਲ ਸਾਂਝੀ ਕਰਾਂਗੇ ਤਾਂ ਸਾਨੂੰ ਖੁਦ ਨੂੰ ਇਸ ਗੱਲ ਤੇ ਯਕੀਨ ਨਹੀਂ ਆ ਰਿਹਾ ਕਿ 5000 ਭਾਰਤੀ ਜਿਹੜੇ ਆ ਉਹ ਇਹਨਾਂ ਥੋੜੇ ਦਿਨਾਂ ਦੇ ਵਿੱਚ ਵਿੱਚ ਜਿਹੜੇ ਆ ਮੈਕਸੀਕੋ ਦੇ ਬਾਰਡਰ ਤੇ ਗ੍ਰਿਫਤਾਰ ਕਰ ਲਏ ਗਏ ਆ। ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ 'ਚ ਦਾਖਲ ਹੋਣ ਵਾਲਿਆਂ ਦੀ ਗਿਣਤੀ ਜਿਹੜੀ ਹੈ ਹੈਰਾਨੀਕੁੰਨ ਵਾਧਾ ਹੋਇਆ। ਟਰੰਪ ਸਰਕਾਰ ਦੀਆਂ ਸਖਤ ਰੋਕਾਂ ਦੇ ਬਾਵਜੂਦ ਵੀ ਲੋਕ ਜਿਹੜੇ ਆ ਆਪਣੇ ਪਸੰਦ ਦੇ ਮੁਲਕ ਵਿੱਚ ਕਦਮ ਰੱਖਣ ਤੋਂ ਬਾਜ਼ ਨਹੀਂ ਆ ਰਹੇ। ਜੇ ਗੱਲ ਕਰੀਏ ਤਾਂ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜਾ ਇਹ ਪ੍ਰਵਾਸ ਹੈ ਉਹ ਭਾਵੇਂ ਅੱਜ ਦੀ ਤਰੀਕ ਦੇ ਵਿੱਚ ਅਮਰੀਕਾ ਦੇ ਸਾਰੇ ਬਾਰਡਰ ਜਿਹੜੇ ਆ ਉਹ ਸੀਲ ਕੀਤੇ ਹੋਏ ਆ, ਜਿੰਨੇ ਵੀ ਲੋਕ ਆ ਰਹੇ ਆ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਵੀ ਉੱਥੋਂ ਰਿਲੀਜ਼ ਕੀਤਾ ਜਾ ਰਿਹਾ, ਉਹਨਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ, ਫਿਰ ਉਸ ਤੋਂ ਬਾਅਦ ਡਿਪੋਰਟ ਕੀਤਾ ਜਾ ਰਿਹਾ। ਝੰਡ ਸਾਹਿਬ, ਜੇ ਗੱਲ ਕਰੀਏ, ਦੇਖੋ ਅਮਰੀਕਾ ਤੱਕ ਪਹੁੰਚਣ ਵਾਸਤੇ ਤੁਹਾਨੂੰ ਕਿੰਨੇ ਲੱਖਾਂ ਰੁਪਈਏ ਜਿਹੜੇ ਖਰਚਣੇ ਪੈਂਦੇ ਆ। ਮੈਨੂੰ ਨਹੀਂ ਲੱਗਦਾ ਕਿ ਜੇ ਅੱਗੇ ਲੋਕੀ 25-30 ਲੱਖ ਵਿੱਚ ਆਉਂਦੇ ਹੋਣਗੇ ਤੇ ਹੁਣ ਤਾਂ ਏਜੰਟ ਜਿਹੜੇ 40-40 50-50 ਲੱਖ ਮੰਗਦੇ ਹੋਣੇ ਆ, ਕਿਉਂਕਿ ਸਖਤਾਈ ਬਹੁਤ ਜ਼ਿਆਦਾ ਹੈ। ਪਰ ਨਜਾਇਜ਼ ਤਰੀਕੇ ਦੇ ਨਾਲ ਆਉਣ ਵਾਲਿਆਂ ਦੀ ਗਿਣਤੀ ਦੇ ਵਿੱਚ ਹਜੇ ਵੀ ਕੋਈ ਕਹਿੰਦੇ ਕਮੀ ਨਹੀਂ ਆ ਰਹੀ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਲੋਕ ਜਿਹੜੇ ਆ ਪ੍ਰਵਾਸੀ ਆ ਜਿਹੜੇ ਇੱਥੇ ਇੰਟਰ ਹੋਣਾ ਚਾਹੁੰਦੇ ਆ ਤੇ 83% ਦੁਬਾਰਾ ਜਿਹੜੀ ਹੈ ਉਹ ਗਿਣਤੀ ਵਧੀ ਹੈ। ਤੇ ਕਹਿ ਲਓ ਕਿ ਇਹਨਾਂ ਵਿੱਚ ਭਾਰਤੀਆਂ ਦੀ ਗਿਣਤੀ ਜਿਹੜੀ ਹੈ 100% ਜਿਹੜੀ ਜ਼ਿਆਦਾ ਹੋਈ ਹੈ, ਮੈਕਸੀਕਨ ਲੋਕ ਘੱਟ ਹੈ ਤੇ ਭਾਰਤੀ ਲੋਕ ਜ਼ਿਆਦਾ ਆ।
ਹੂੰ
ਇਹ ਜਿਹੜਾ ਅੰਕੜਾ ਜਿਹੜਾ ਹੈ ਇਹ ਬੜਾ ਹੈਰਾਨ ਕਰ ਦੇਣ ਵਾਲਾ ਹੈਗਾ ਆ ਕਿ ਜਿਹੜੇ ਜੁਲਾਈ ਮਹੀਨੇ ਦੌਰਾਨ ਦੀ ਜਿਹੜੀ ਰਿਪੋਰਟ ਹੈ ਨਾ, ਉਹਦੇ ਵਿੱਚ 4592 ਪ੍ਰਵਾਸੀਆਂ ਨੂੰ ਕਸਟਮਸ ਅਤੇ ਬਾਰਡਰ ਪੈਟਰੋਲ ਵਾਲਿਆਂ ਨੇ ਰੋਕਿਆ, ਜਦਕਿ ਸਤੰਬਰ ਵਿੱਚ ਇਹ ਅੰਕੜਾ ਜਿਹੜਾ ਆ 8386 ਹੋ ਗਿਆ। ਟਰੰਪ ਸਰਕਾਰ ਨੇ ਇਹ ਵੀ ਦਾਅਵਾ ਕੀਤਾ ਕਿ ਦੱਖਣੀ ਬਾਰਡਰ ਰਾਹੀਂ ਨਜਾਇਜ਼ ਤਰੀਕੇ ਨਾਲ ਅਮਰੀਕਾ ਦਾਖਲ ਹੋਣ ਵਾਲਿਆਂ ਦੀ ਗਿਣਤੀ 50 ਸਾਲ ਦੇ ਹੇਠਲੇ ਪੱਧਰ ਤੇ ਜਾ ਚੁੱਕੀ ਹੈ।
ਹੂੰ
ਭਾਵੇਂ ਇਹ ਗਿਣਤੀ ਕੁਝ ਵੀ ਨਹੀਂ, ਪਰ ਸਾਨੂੰ ਹੈਰਾਨੀ ਇਸ ਗੱਲ ਕਰਕੇ ਹੈ ਕਿ ਇਹਦੇ ਵਿੱਚ 100% ਗਿਣਤੀ ਜਿਹੜੀ ਹੈ ਵਧੀ ਹੈ, ਉਹ ਹੈਗੀ ਆ ਭਾਰਤੀਆਂ ਦੀ। ਕਿਉਂ ਨਹੀਂ ਲੋਕ ਸਮਝ ਰਹੇ, ਕਿਉਂ ਨਹੀਂ ਉਹਨਾਂ ਨੂੰ ਸਮਝ ਆ ਰਹੀ? ਜਾਂ ਤਾਂ ਕਹਿ ਲਓ ਕਿ ਜਿੱਦਾਂ ਕਹਿ ਲਓ ਕਬੂਤਰ ਜਿਹੜਾ ਆ ਉਹ ਬਿੱਲੀ ਨੂੰ ਵੇਖ ਕੇ ਤੇ ਅੱਖਾਂ ਮੀਚੀ ਜਾ ਰਿਹਾ, ਤੇ ਜਾਂ ਫਿਰ ਜਿਹੜੇ ਆ ਲੋਕ ਆਪਣੀ ਜਾਨ ਨੂੰ ਜੋਖਮ 'ਚ ਪਾਉਣ ਤੋਂ ਬਿਨਾਂ ਇਹ ਗੱਲ ਹੀ ਨਹੀਂ ਕਰਨਾ ਚਾਹੁੰਦੇ। ਜਦੋਂ ਪਤਾ ਆ ਸਾਹਮਣੇ ਜਿਹੜੇ ਆ ਉਹ ਅਗਲਿਆਂ ਨੇ ਬਾਰਡਰ ਸੀਲ ਕੀਤੇ ਹੋਏ ਆ, ਇੰਨੀ ਜ਼ਿਆਦਾ ਫੋਰਸਸ ਲਾਈਆਂ ਹੋਈਆਂ, ਤੁਹਾਨੂੰ ਜਾਂਦਿਆਂ ਹੀ ਫੜ ਕੇ ਜੇਲ੍ਹ 'ਚ ਡੱਕ ਦੇਣਾ, ਹਾਲਾਤ ਇਦਾਂ ਦੇ ਹੋ ਜਾਣੇ ਆ ਕਿ ਤੁਹਾਨੂੰ ਉੱਥੇ ਰਹਿਣਾ ਵੀ ਮੁਸ਼ਕਲ ਹੋ ਜਾਣਾ, ਕਿਉਂਕਿ ਜੇਲ੍ਹਾਂ ਦੇ ਵੀ ਹਾਲਾਤ ਵਧੀਆ ਨਹੀਂ, ਕੈਂਪਾਂ ਦੇ ਹਾਲਾਤ ਵੀ ਵਧੀਆ ਨਹੀਂ।
ਹੂੰ। ਨਾਲੇ ਚੁਗਾਵਾਂ ਸਾਹਿਬ, ਜਿਹੜੇ ਤਾਂ ਬੰਦੇ ਇੱਥੇ ਕੰਮਕਾਰ ਕਰਨ ਰਹੇ ਨੇ ਆਈਸ ਵਾਲੇ, ਤਾਂ ਉਹਨਾਂ ਨੂੰ ਚੱਕੀ ਜਾ ਰਹੇ ਅਮਰੀਕਾ ਦੇ ਵਿੱਚ, ਵੱਡੀ ਪੱਧਰ ਤੇ ਡਿਪੋਟੇਸ਼ਨ ਦੇ ਵਿੱਚ ਪਾਇਆ ਜਾ ਰਿਹਾ। ਹਜੇ ਤਾਂ ਆਪਾਂ ਬੀਤੇ ਕੱਲ੍ਹ ਹੀ ਖਬਰ ਸਾਂਝੀ ਕਰਕੇ ਹਟੇ ਆ ਕਿ 50 ਬੰਦੇ ਜਿਹੜੇ ਆ ਹਰਿਆਣੇ ਵਾਲੇ ਤੋਰੇ ਆ, ਜਿਨ੍ਹਾਂ 'ਚ ਇੱਕ ਗੈਂਗਸਟਰ ਵੀ ਸੀਗਾ। ਫਿਰ ਇਹ ਲੋਕ ਪਤਾ ਨਹੀਂ ਖਬਰਾਂ ਨਹੀਂ ਸੁਣਦੇ ਜਾਂ ਫਿਰ ਨਿਵੇਸਲੇ ਜਿਹੇ ਹੋ ਜਾਂਦੇ ਆ। ਜਦੋਂ ਪਤਾ ਹੈ ਕਿ ਬਾਈ ਬੰਦੇ ਅੱਗੇ ਨਹੀਂ ਪਹੁੰਚ ਰਹੇ, ਵਾਰ-ਵਾਰ ਅਸੀਂ ਵੀ ਅਪੀਲ ਕਰਦੇ ਹਾਂ, ਤੁਹਾਡੇ ਬੱਚੇ ਨੇ, ਤੁਹਾਡੇ ਜਿਗਰ ਦੇ ਟੁਕੜੇ ਤੁਸੀਂ ਇਹਨਾਂ ਹਾਲਾਤਾਂ ਦੇ ਵਿੱਚ ਭੇਜ ਰਹੇ ਹੋ ਤੇ ਅੱਗੇ ਹਾਲਾਤ ਕੋਈ ਚੰਗੇ ਨਹੀਂ ਹੈਗੇ। ਜਦੋਂ ਮਿਲਟਰੀ ਲੱਗੀ ਹੋਵੇ ਬਾਰਡਰ ਦੇ ਉੱਪਰ, ਜਦੋਂ ਹਾਲਾਤ ਸੀਗੇ ਠੀਕ ਹੈ ਬਾਈ, ਕਈ ਬੰਦੇ ਆ ਗਏ, ਠੀਕ ਹੈ, ਚੱਲੀ ਜਾਂਦਾ ਤਾਂ ਸਹੀ, ਉਦੋਂ ਕੋਈ ਸਲਾਹ ਲੈਂਦਾ ਸੀਗਾ ਕਿ ਕਹਿ ਦਿੰਦਾ ਸੀਗਾ ਬਾਈ ਦੇਖ ਲਓ ਭਾਈ ਹਨਾ ਆਪਣਾ ਪੜ੍ਹਿਆ ਵਿਚਾਰੋ। ਪਰ ਹੁਣ ਜਦੋਂ ਪਤਾ ਹੈ ਕਿ ਭਾਈ ਬਾਰਡਰ ਤੇ ਮਿਲਟਰੀ ਲੱਗੀ ਹੈ, ਟਰੰਪ ਸਾਹਿਬ ਜਿਹੜੇ ਇੱਥੇ ਨੇ ਇਮੀਗ੍ਰੈਂਟ ਆਏ ਉਹਨਾਂ ਨੂੰ ਵਾਪਸ ਤੋਰ ਰਹੇ ਨੇ, ਤੇ ਫਿਰ ਵੀ ਤੁਸੀਂ ਇਹ ਸਟੈਪ ਚੱਕੀ ਜਾ ਰਹੇ ਹੋ।
ਇਹ ਬਿਲਕੁਲ ਵੇਖੋ ਜੀ, ਸਾਨੂੰ ਤਾਂ ਇਹ ਹੈਰਾਨਗੀ ਇਸ ਗੱਲ ਦੀ ਹੈ ਕਿ ਝੰਡ ਸਾਹਿਬ, ਜਦੋਂ ਆਪਾਂ ਕਿਸੇ ਨੂੰ ਕਿਹਾ ਹੋਵੇ ਨਾ ਕਿ ਦੇਖ ਭਾਈ ਬਾਹਰ ਮਾਹੌਲ ਠੀਕ ਨਹੀਂ ਤੇ ਬਾਹਰ ਨਹੀਂ ਜਾਣਾ, ਜਦੋਂ ਬੱਚੇ ਨੂੰ ਵੀ ਆਪਾਂ ਕਹਿੰਦੇ ਆ ਕਿ ਆਹ ਥਾਂ ਤੇ ਜਿਹੜਾ ਹੈਗਾ ਅੱਗ ਲੱਗੀ ਹੈ ਜਾਂ ਇੱਥੇ ਬਿਜਲੀ ਹੈ, ਇਹਨੂੰ ਬਿਜਲੀ ਦੇ ਤਾਰਾਂ ਨੂੰ ਹੱਥ ਨਹੀਂ ਲਾਉਣਾ, ਮੈਨੂੰ ਤਾਂ ਲੱਗਦਾ ਲੋਕ ਹਜੇ ਵੀ ਮੰਨਣ ਨੂੰ ਤਿਆਰ ਨਹੀਂ, ਕਹਿੰਦੇ ਕੋਈ ਗੱਲ ਨਹੀਂ, ਜਾ ਕੇ ਬਾਰਡਰ ਤੇ ਇੱਕ ਵਾਰੀ ਦੇਖ ਕੇ ਆਉਂਦੇ ਹਾਂ ਹੁੰਦਾ ਕੀ ਪਿਆ। ਲੱਖਾਂ ਰੁਪਈਆ ਲਾ ਕੇ ਜੇ ਤੁਸੀਂ ਬਾਰਡਰ ਤੇ ਆਣ ਕੇ ਆਪਣੇ ਆਪ ਨੂੰ ਗ੍ਰਿਫਤਾਰੀ ਕਰਾਉਣਾ, ਬਾਈ ਜੀ ਤੁਸੀਂ ਆਪਣੇ ਘਰੇ ਰਹਿ ਕੇ, ਆਪਣੇ ਪਿੰਡ ਰਹਿ ਕੇ, ਆਪਣੇ ਸ਼ਹਿਰ 'ਚ ਰਹਿ ਕੇ, ਆਪਣੇ ਸਟੇਟ ਵਿੱਚ ਰਹਿ ਕੇ ਕੋਈ ਉੱਥੇ ਕੰਮਕਾਰ ਖੋਲ੍ਹ ਲਓ, ਇੱਕ ਤਾਂ ਮਾਂ ਪਿਓ ਦੇ ਸਾਹਮਣੇ ਰਹੋਗੇ। ਪਹਿਲੀ ਗੱਲ ਤਾਂ ਤੁਸੀਂ ਆਪਣੀ ਜਾਨ ਜੋਖਮ 'ਚ ਪਾ ਕੇ ਕੋਈ ਨਿਕਾਰਾਗੁਆ, ਗੁਆਟੇਮਾਲਾ, ਇਹਨਾਂ ਕੰਟਰੀਆਂ ਦੇ ਵਿੱਚੋਂ ਦੀ ਹੁੰਦੇ ਹੁੰਦੇ ਤੁਸੀਂ ਜੇ ਸੇਫ ਪਹੁੰਚ ਵੀ ਜਾਂਦੇ ਬਾਰਡਰ ਤੇ, ਤੇ ਬਾਰਡਰ ਤੇ ਬਾਈ ਜੀ ਅੱਗੇ ਨਾਕਾ ਲਾ ਕੇ ਖੜੇ ਹੋਏ ਆ। ਉਹ ਤੁਹਾਨੂੰ ਇਹ ਨਹੀਂ ਹੈਗਾ ਵੀ ਜਦੋਂ ਪਹਿਲਾਂ ਆਪਾਂ ਬਾਈਡਨ ਸਰਕਾਰ ਦੇ ਕਾਲ ਦੌਰਾਨ, ਸਮੇਂ ਦੌਰਾਨ ਜਦੋਂ ਆਉਂਦੇ ਸੀ ਨਾ, ਤੇ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਆ ਉਹ ਜਾਂ ਤਾਂ ਸੇਫ ਲੰਘ ਜਾਂਦੇ ਸੀ, ਜੇ ਫੜੇ ਵੀ ਜਾਂਦੇ ਸੀ ਤਾਂ 2-4 ਦਿਨਾਂ 'ਚ, ਹਫ਼ਤਿਆਂ 'ਚ ਤੁਹਾਨੂੰ ਛੱਡ ਦਿੱਤਾ ਜਾਂਦਾ ਸੀ। ਤੇ ਲੋਕ ਉੱਥੇ ਬਾਅਦ ਵਿੱਚ ਭੰਗੜੇ ਪਾਉਂਦੇ ਸੀਗੇ, ਸਪੀਕਰ ਲਾਉਂਦੇ ਸੀਗੇ, ਡੀਜੇ ਵਜਾਉਂਦੇ ਸੀ, ਸਾਡਾ ਮੁੰਡਾ ਪਹੁੰਚ ਗਿਆ ਅਮਰੀਕਾ, ਤੇ ਉੱਥੇ ਵੰਡੇ ਜਾਂਦੇ ਸੀ ਲੱਡੂ। ਤੇ ਬਾਈ ਜੀ ਹੁਣ ਜਦੋਂ ਤੁਹਾਨੂੰ ਪਤਾ ਆ ਵੀ ਜਿਹੜੇ ਉੱਥੇ ਪਹਿਲਾਂ ਗਏ ਆ ਉਹਨਾਂ ਨੂੰ ਰਿਪੋਰਟ ਕਰੀ ਜਾਂਦੇ ਆ, ਉਹ ਲੁਕ ਲੁਕ ਕੇ ਆਪਣੀ ਜਾਨ ਬਚਾ ਰਹੇ ਆ, ਤੇ ਤੁਸੀਂ ਜਿਹੜੇ ਹਜੇ ਬਾਰਡਰ ਕ੍ਰਾਸ ਕਰਕੇ ਐ ਨੂੰ ਆਉਣਾ ਚਾਹੁੰਦੇ ਆ, ਕਿਉਂ ਤੁਸੀਂ ਆਪਣਾ ਇੱਕ ਤਾਂ ਜਿਹੜੀ ਵੈਲਥ ਹੈ, ਆਪਣਾ ਪੈਸਾ ਖਰਾਬ ਕਰ ਰਹੇ ਆ, ਆਪਣੇ ਆਪ ਨੂੰ ਜਾਨ 'ਚ ਜੋਖਮ 'ਚ ਪਾ ਰਹੇ ਆ, ਤੇ ਦੂਸਰੇ ਪਾਸੇ ਗੱਲ ਇਹ ਹੈ ਕਿ ਜਦੋਂ ਤੁਹਾਨੂੰ ਪਤਾ ਵੀ ਇੱਥੇ ਤੁਸੀਂ ਪੱਕੇ ਵੀ ਨਹੀਂ ਹੋ ਸਕਦੇ, ਤੁਹਾਡਾ ਕੇਸ ਵੀ ਨਹੀਂ ਲੱਗਣਾ, ਤੇ ਤੁਸੀਂ ਆ ਵੀ ਗਏ, ਜੇ ਕਿਸੇ ਤਰੀਕੇ ਨਾਲ ਤੁਸੀਂ ਸੇਫ ਪਹੁੰਚ ਵੀ ਗਏ, ਕੀ ਕਰੋਗੇ ਇੱਥੇ ਆ ਕੇ? ਜੋ ਤੁਸੀਂ ਇੱਥੇ ਰਹਿ ਹੀ ਨਹੀਂ ਸਕਣਾ, ਤੁਹਾਨੂੰ ਕੰਮ ਨਹੀਂ ਮਿਲਣਾ। ਤੇ ਤੁਸੀਂ ਝੰਡ ਸਾਹਿਬ ਇੱਕ ਗੱਲ ਜਿਹੜੀ ਹੈ ਨਾ, ਇਹ ਸਾਫ਼ ਕੰਧ ਤੇ ਲਿਖਿਆ ਹੋਇਆ ਇਸ ਟਾਈਮ। ਇੱਕ ਤਾਂ ਚੀਜ਼ ਹੁੰਦੀ ਹੈ ਨਾ ਛਿਪੀ ਲੁਕੀ, ਇੱਥੇ ਇਸ ਟਾਈਮ ਅਮਰੀਕਾ ਦੀ ਕੰਧ ਤੇ ਲਿਖਿਆ ਹੋਇਆ ਹੈ ਕਿ ਬਾਈ ਸਾਵਧਾਨ, ਜੇ ਤੁਸੀਂ ਆਹ ਜਿਹੜਾ ਬਾਰਡਰ ਕ੍ਰਾਸ ਕੀਤਾ ਤੇ ਅੱਗੇ ਤੁਹਾਡੇ ਵਾਸਤੇ ਖਾਈ ਹੈ, ਖੂਹ ਹੈ, ਜੇ ਤੁਸੀਂ ਡਿੱਗਣਾ ਚਾਹੁੰਦੇ ਆ ਤੇ ਡਿੱਗ ਜਾਓ, ਕਿਉਂਕਿ ਉਹਨਾਂ ਨੇ ਤਾਂ ਤੁਹਾਨੂੰ ਹੱਥ ਕੜੀਆਂ ਲਾ ਕੇ ਜੇਲ੍ਹਾਂ 'ਚ ਪਾ ਦੇਣਾ। ਮਹੀਨੇ 2 ਮਹੀਨੇ 'ਚ ਜਿੱਥੋਂ ਆਏ ਆ ਨਾ, ਤੁਹਾਨੂੰ ਉੱਥੇ ਜਿਹੜੇ ਕਦਮ ਤੋਂ ਤੁਸੀਂ ਤੁਰੇ ਸੀ ਉੱਥੇ ਜਾ ਕੇ ਸਿੱਟ ਦੇਣਾ, ਕੋਈ ਫਾਇਦਾ ਤਾਂ ਹੈ ਨਹੀਂ। ਗੱਲ ਜਿਹੜੀ ਇੱਕ ਹੋਰ ਕਰੀਏ ਜੀ, ਕਹਿੰਦੇ ਆ ਕਿ ਇਸ ਟਾਈਮ ਝਾਤ ਮਾਰੀ ਜਾਵੇ ਤਾਂ ਅਕਤੂਬਰ ਤੋਂ ਲੈ ਕੇ ਸਤੰਬਰ ਤੱਕ 2025 ਤੱਕ, ਸਤੰਬਰ ਅਕਤੂਬਰ ਦਾ ਜੇ ਅੰਕੜਾ ਕਰੀਏ ਤਾਂ ਕਹਿੰਦੇ ਆ ਵੀ ਹੁਣ ਤੱਕ 4,43,671 ਪ੍ਰਵਾਸੀ ਜਿਹੜੇ ਆ ਨਜਾਇਜ਼ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਣ ਜਾਂ ਕਹਿ ਲਓ ਕਿ ਕੋਸ਼ਿਸ਼ ਕੀਤੀ ਗਈ ਹੈ, ਪਰ ਉਹਨਾਂ ਦੇ ਵਿੱਚ ਜਿਹੜੀ ਭਾਰਤੀਆਂ ਦੀ ਗਿਣਤੀ ਹੈ ਨਾ ਉਹ ਆਲਮੋਸਟ 5000 ਹੈ। ਹੁਣ ਵੀ ਮੈਕਸੀਕੋ, ਗੁਆਟੇਮਾਲਾ, ਨਿਕਾਰਾਗੁਆ ਨਾਲ ਸੰਬੰਧਿਤ ਗੈਰ ਕਾਨੂੰਨੀ ਪ੍ਰਵਾਸੀ ਸਭ ਤੋਂ ਵੱਧ ਗਿਣਤੀ ਵਿੱਚ ਅਮਰੀਕਾ ਵੱਲ ਆ ਰਹੇ ਨੇ। ਸਭਨਾਂ ਨੂੰ ਪਤਾ ਹੈ ਕਿ ਹੁਣ ਬਾਰਡਰ ਗ੍ਰਿਫਤਾਰੀ ਅਤੇ ਮਗਰੋਂ ਸਿੱਧੇ ਤੌਰ ਤੇ ਡਿਪੋਰਟ ਕੀਤਾ ਜਾਵੇਗਾ, ਰਿਹਾਈ ਮਿਲਣ ਦੀ ਕੋਈ ਵੀ ਚਾਂਸ ਨਹੀਂ ਹੈਗਾ। ਇਹ ਗੱਲ ਦੀ ਵੀ ਪਰਵਾਹ ਨਹੀਂ ਕੀਤੇ। ਸੋ ਪਰਵਾਹ ਕੀਤੇ ਬਗੈਰ ਵਿਦੇਸ਼ੀ ਨਾਗਰਿਕ ਜਿਹੜੇ ਹੈ ਉਹ ਗੈਰ ਕਾਨੂੰਨੀ ਪ੍ਰਵਾਸ ਜਾਰੀ ਹੈ। ਦੂਜੇ ਪਾਸੇ ਜਿਹੜਾ ਬਾਈਡਨ ਸਰਕਾਰ ਵੇਲੇ ਅਮਰੀਕਾ ਦਾਖਲ ਹੋ ਰਹੇ ਪ੍ਰਵਾਸੀਆਂ ਨਾਲ ਤੁਲਨਾ ਕੀਤੀ ਜਾਵੇ ਤਾਜ਼ਾ ਜਿਹੜੇ ਅੰਕੜੇ ਆ ਬਹੁਤ ਘੱਟ ਬਣਦੇ ਆ ਤੇ ਅਮਰੀਕਾ ਦੇ ਅੰਦਰੂਨੀ ਇਲਾਕਿਆਂ ਵਿੱਚ ਆਈਸ ਵੱਲੋਂ ਫੜੇ ਜਾਏ ਪ੍ਰਵਾਸੀਆਂ ਦਾ ਜ਼ਿਕਰ ਕੀਤਾ ਜਾਵੇ ਤਾਂ ਹੁਣ ਤੱਕ 5 ਲੱਖ ਵਿਦੇਸ਼ੀ ਨਾਗਰਿਕਾਂ ਨੂੰ ਡਿਪੋਰਟ ਕੀਤਾ ਜਾ ਚੁੱਕਾ ਆ, ਜਦ ਕਿ 16 ਲੱਖ ਲੋਕ ਜਿਹੜੇ ਆ ਖੁਦ ਬਖੁਦ ਅਮਰੀਕਾ ਛੱਡ ਗਏ ਨੇ। ਹੁਣ ਜਿਹੜੇ ਲੋਕ ਇੱਥੇ ਰਹਿ ਰਹੇ ਆ ਉਹਨਾਂ ਵਿੱਚ 16 ਲੱਖ ਲੋਕ ਜਿਹੜੇ ਆ ਡਰ ਦੇ ਮਾਰੇ ਜਾਂ ਇਦਾਂ ਕਹਿ ਲਓ ਕਿ ਉਹ ਪੰਗਿਆਂ 'ਚ ਨਹੀਂ ਪੈਣਾ ਚਾਹੁੰਦੇ, ਜੇਲ੍ਹਾਂ ਵਿੱਚ ਨਹੀਂ ਸੜਨਾ ਚਾਹੁੰਦੇ, ਉਹ ਖੁਦ ਬਖੁਦ ਜਿਹੜੇ ਆ, ਚਾਹੇ ਉਹ ਇੰਡੀਆ ਦੇ ਹੋਣ, ਗੁਆਟੇਮਾਲਾ ਦੇ ਹੋਣ, ਹੋਰ ਕੰਟਰੀਆਂ ਦੇ ਹੋਣ, ਮੈਕਸੀਕੋ ਦੇ ਹੋਣ, ਉਹ ਆਪਣੇ ਆਪ ਇਹ ਕੰਟਰੀ ਨੂੰ ਛੱਡ ਕੇ ਚਲੇ ਗਏ ਕਿ ਬਾਈ ਜੀ ਉਹ ਨਹੀਂ ਇੱਥੇ ਜੇਲ੍ਹਾਂ ਵਿੱਚ ਸੜਨਾ ਚਾਹੁੰਦੇ। ਟਰੰਪ ਸਰਕਾਰ ਵੱਲੋਂ ਸੈਲਫ ਡਿਪੋਰਟ ਹੋਣ ਵਾਲਿਆਂ ਨੂੰ $1000 ਦਾ ਬੋਨਸ ਤੇ ਹਵਾਈ ਜਹਾਜ਼ ਦੀ ਟਿਕਟ ਜਿਹੜੀ ਹੈ ਫ੍ਰੀ ਦਿੱਤੀ ਜਾਂਦੀ ਹੈ। ਇਸ ਕਰਕੇ ਇਹ 16 ਲੱਖ ਜਿਹੜੇ ਲੋਕ ਹੈ ਉਹ ਚਲੇ ਗਏ ਆ, ਕਿਉਂਕਿ ਜਿਹੜੀ ਅਮਰੀਕਾ ਦੀ ਸਹਾਇਕ ਗ੍ਰਹਿ ਸੁਰੱਖਿਆ ਸਕੱਤਰ ਜਿਹੜੀ ਹੈ, ਮੰਤਰੀ ਜਿਹੜੇ ਹੈਗੇ ਆ ਟ੍ਰਿਸ਼ੀਆ ਮੈਕਲਾਫਲਨ, ਉਹਨਾਂ ਨੇ ਦੱਸਿਆ ਕਿ ਦੇਸ਼ ਨਿਕਾਲੇ ਦੀ ਰਫ਼ਤਾਰ ਨੂੰ ਵੇਖਦਿਆਂ ਡੈਪੋਟੇਸ਼ਨ ਦੇ ਸਾਰੇ ਪੁਰਾਣੇ ਰਿਕਾਰਡ ਜਿਹੜੇ ਆ ਉਹ ਟੁੱਟ ਗਏ ਆ। ਉਹਨਾਂ ਅੱਗੇ ਕਿਹਾ ਕਿ ਕੁਝ ਜੱਜਾਂ ਵੱਲੋਂ ਟਰੰਪ ਸਰਕਾਰ ਦੀ ਕਾਰਵਾਈ ਵਿੱਚ ਅੜਿੱਕੇ ਡਾਹੁਣ ਦੇ ਯਤਨ ਕੀਤੇ ਜਾ ਰਹੇ ਸਨ, ਪਰ DHS ਵਿਭਾਗ, ਆਈਸ ਵਿਭਾਗ, ਕਸਟਮ ਅਤੇ ਬਾਰਡਰ ਪੈਟਰੋਲ ਅਫਸਰਾਂ ਨੇ ਨਿਸ਼ਚਾ ਕਰ ਲਿਆ ਕਿ ਅਮਰੀਕਾ ਵਿੱਚ ਜ਼ਬਰਦਸਤੀ ਦਾਖਲ ਹੋਣ ਵਾਲਿਆਂ ਨੂੰ ਡਿਪੋਰਟ ਕਰਕੇ ਸਾਹ ਲੈਣਗੇ। ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਸਪਸ਼ਟ ਆਵਾਜ਼ ਵਿੱਚ ਕਹਿੰਦੇ ਅਸੀਂ ਸੁਨੇਹਾ ਦਿੰਦੇ ਹਾਂ ਕਿ ਹੁਣ ਵੀ ਆਪਣੇ ਆਪ ਨੂੰ ਸੈਲਫ ਡਿਪੋਰਟ ਕਰ ਲਓ, ਨਹੀਂ ਤਾਂ ਸਿੱਟੇ ਭੁਗਤਣ ਲਈ ਤਿਆਰ ਰਹੋ। ਹੁਣ ਆਹੋ ਜਿਹੀਆਂ ਕਹਾਣੀਆਂ ਜਿਹੜੀਆਂ ਰੋਜ਼ ਤੁਸੀਂ ਸੁਣਦੇ ਆ, ਰੋਜ਼ ਖਬਰਾਂ ਸੁਣਦੇ ਆ, ਫੇਰ ਕਿਉਂ ਨਹੀਂ ਲੋਕਾਂ ਦੇ ਮਾਂ-ਪਿਓ ਜਿਹੜੇ ਆ ਸਮਝਦੇ ਆ ਜਾਂ ਬੱਚੇ ਕਿਉਂ ਨਹੀਂ ਸਮਝਦੇ, ਕਿਉਂ ਆਪਣੀਆਂ ਜ਼ਮੀਨਾਂ ਵੇਚ-ਵੇਚ ਕੇ ਇੱਥੇ ਆਣ ਕੇ ਪੰਗਾ ਲੈਣਾ ਚਾਹੁੰਦੇ ਹੋ, ਇੱਥੋਂ ਫਿਰ ਤੁਸੀਂ ਡਿਪੋਰਟ ਹੋਣਾ, ਨਾ ਘਰ ਦੇ ਰਹੇ ਨਾ ਘਾਟ ਦੇ ਰਹੇ। ਸੋ ਇਸ ਕਰਕੇ ਬਾਈ ਜੀ ਅਸੀਂ ਤਾਂ ਇਹੋ ਹੀ ਸੁਨੇਹਾ ਲਾਉਣਾ ਚਾਹੁੰਦੇ ਆ ਕਿ ਇਹ ਸਮਾਂ ਆਪਣਾ ਪੈਸਾ ਗਵਾਉਣ ਦਾ ਨਹੀਂ ਹੈਗਾ। ਜੇ ਤੁਹਾਡੇ ਕੋਲ ਹੈਗੇ ਆ ਚਾਰ ਪੈਸੇ, ਉੱਥੇ ਲਾ ਕੇ ਕੋਈ ਬਿਜ਼ਨਸ ਕਰ ਲਓ, ਮਾਂ ਪਿਓ ਦੇ ਸਾਹਮਣੇ ਰਵੋ। ਇੱਥੋਂ ਪਤਾ ਨਹੀਂ ਤੁਸੀਂ ਪਹਿਲੀ ਗੱਲ ਤੇ ਜਿਉਂਦੇ ਪਹੁੰਚਣਾ ਕਿ ਨਹੀਂ ਪਹੁੰਚਣਾ। ਜੇ ਪਹੁੰਚ ਗਏ ਬਾਈ ਜੀ, ਅੱਗੋਂ ਆਣ ਕੇ ਉਹਨਾਂ ਨੇ ਗ੍ਰਿਫਤਾਰ ਕਰ ਲੈਣਾ, ਫਿਰ ਤੁਹਾਡੇ ਪੈਸੇ ਵੀ ਗਏ ਤੇ ਤੁਸੀਂ ਵੀ ਵਾਪਸ ਆਪਣੀ ਕੰਟਰੀ ਪਹੁੰਚ ਜਾਓਗੇ।